Hello friends, Shashi Aggarwal channel ਦੇ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪੇਪਰ ਡਿਸਕਸ ਕਰਾਂਗੇ ਬੀਕਾਮ ਚੌਥਾ ਸਮੈਸਟਰ ਪੰਜਾਬੀ ਲਾਜ਼ਮੀ ਦਾ ਪੇਪਰ। ਭਾਗ ਊੜਾ ਵਿੱਚ ਹੇਠ ਲਿਖੇ ਲੇਖਾਂ ਵਿੱਚੋਂ ਕਿਸੇ ਇੱਕ ਲੇਖ ਦਾ ਸਾਰ ਲਿਖੋ। ਮਾਮਲਾ ਸਭਿਅਤਾ ਦਾ, ਨਾਟੋ ਹਮਲਾ ਇੱਕ ਚੇਤਾਵਨੀ, ਪਿਕਾਸੋ ਤੋਂ ਪਰਦਾ, ਇਹਨਾਂ ਤਿੰਨਾਂ ਵਿੱਚੋਂ ਇੱਕ ਲੇਖ ਲਿਖਣਾ ਹੈਗਾ। ਫਿਰ ਹੈ ਕੁਐਸਚਨ ਨੰਬਰ ਦੂਜਾ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਡੇਢ ਪੰਨੇ ਵਿੱਚ ਦਿਓ। ਚਾਰ ਵਿੱਚੋਂ ਦੋ। ਊੜਾ, ਸੰਸਾਰ ਵਿੱਚ ਵੱਖ-ਵੱਖ ਘਟਨਾਵਾਂ ਫੈਲਣ ਕਾਰਨ ਵੀਹਵੀਂ ਸਦੀ ਦੇ ਆਖਰੀ ਦਹਾਕੇ ਨੂੰ ਕੀ ਨਾਮ ਦਿੱਤਾ ਜਾਏਗਾ? ਐ ਵਤਨ ਕਾਸ਼ ਤੁਝੇ ਅਬ ਕੋ ਸਲਾਮ ਦੇਖੂੰ ਵਿੱਚ ਸਭ ਤੋਂ ਵੱਧ ਕਿਸ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ? ਈੜੀ, ਪਰਿਭਾਸ਼ਾ ਤੋਂ ਵੇਰਵੇ ਹੋਏ ਹਾਲਾਤ ਲੇਖ ਵਿੱਚ ਤੁਸੀਂ ਕਿਹੜੀ ਗੱਲ ਨੂੰ ਸਭ ਤੋਂ ਅਹਿਮ ਮੰਨਦੇ ਹੋ? ਸੱਸਾ, ਨਾਟੋ ਹਮਲਾ ਇੱਕ ਚੇਤਾਵਨੀ ਕਿਹੜੀਆਂ ਸਮੱਸਿਆ ਵੱਲ ਸੰਕੇਤ ਕਰਦਾ ਹੈ? ਭਾਗ ਐੜਾ, ਗੁਰਮੁਖੀ ਫੌਂਟ ਤੋਂ ਆਰੰਭ ਸੰਬੰਧੀ ਵੱਖ-ਵੱਖ ਹੀ ਪੱਖਾਂ ਬਾਰੇ ਜਾਣਕਾਰੀ ਦਿਓ ਜਾਂ ਯੂਨੀਕੋਡ ਪ੍ਰਣਾਲੀ ਵਿੱਚ ਟਾਈਪ ਕਰਨ ਲੱਗੇ ਕਿਹੜੀਆਂ-ਕਿਹੜੀਆਂ ਚੀਜ਼ਾਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਭਾਗ ਐਰਾ ਟੂ, ਨਾਵਾਂ ਦੀ ਪਰਿਭਾਸ਼ਾ ਕਰਕੇ ਇਹਦੀਆਂ ਕਿਸਮਾਂ ਬਾਰੇ ਦੱਸੋ। ਪੜਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਉਦਾਹਰਨਾਂ ਸਮੇਤ ਜਾਣਕਾਰੀ ਦਿਓ। ਸ਼ਬਦ ਅਰਥ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪੋਥੀ ਪਹਿਲੇ ਦੀ ਵਿਆਕਰਨ ਬਾਰੇ ਜਾਣਕਾਰੀ ਦਿਓ। ਲਿੰਗ ਸੰਬੰਧੀ ਪਰਿਭਾਸ਼ਾ ਦਿੰਦੇ ਹੋਏ ਇਸ ਦੇ ਵੱਖ-ਵੱਖ ਪੱਖਾਂ ਤੇ ਚਰਚਾ ਕਰੋ। ਭਾਗ ਈੜੀ, ਹੇਠ ਲਿਖੇ ਸਾਰੇ ਪ੍ਰਸ਼ਨਾਂ ਦੇ ਲਘੂ ਅੰਤਰ ਦਿਓ। ਇਹ ਹੈ ਬਾਰਥੀ ਸੰਸਾਰ ਪੁਸਤਕ ਕਿਸ ਲੇਖਕ ਦੀ ਰਚਨਾ ਹੈ? ਇਹ ਹੈ ਬਾਰਬੀ ਸੰਸਾਰ ਪੁਸਤਕ ਵਿੱਚ ਆਸਕਰ ਅਵਾਰਡ ਲੇਖ ਵਿੱਚ ਮੁੱਖ ਚਰਚਾ ਕਿਸ ਗੱਲ ਉੱਤੇ ਹੈ? ਅੱਜਕੱਲ੍ਹ ਵਰਤੋਂ ਜਾਂਦੇ ਪੰਜਾਬੀ ਫੌਂਟ ਕਿਸ ਪ੍ਰਣਾਲੀ ਉੱਤੇ ਆਧਾਰਿਤ ਹਨ? ਯੂਨੀਕੋਡ ਕਿਹੜੀ ਪ੍ਰਣਾਲੀ ਦਾ ਫੌਂਟ ਹੈ? ਫੌਂਟ ਬਦਲੀ ਸੰਬੰਧੀ ਇੱਕ ਜ਼ਰੂਰੀ ਗੱਲ ਦੱਸੋ। ਨਾਂਵ ਦੀ ਪਰਿਭਾਸ਼ਾ ਦੱਸੋ। ਪੜਨਾਂਵ ਤੋਂ ਕੀ ਭਾਵ ਹੈ? ਲਿੰਗ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਪੁਰਖ ਕਿੰਨੇ ਕਿਸਮ ਦੇ ਹੁੰਦੇ ਹਨ? ਵਚਨ ਦੀ ਪਰਿਭਾਸ਼ਾ ਦਿਓ।